ਛੋਟਾ ਜਿਹਾ dhaba ਲਗਾ ਕੇ ਆਪਣਾ ਜਿਹੜਾ ਕਿ ਰੋਜ਼ੀ ਰੋਟੀ ਚਲਾਉਂਦੇ ਨੇ। ਤੁਹਾਨੂੰ ਇਹਨਾਂ ਨਾਲ ਮਿਲਾਵਾਂਗੇ, ਇਹਨਾਂ ਦੀ ਜਿਹੜੀ ਕਹਾਣੀ ਹੈਗੀ ਹੈ, ਪੂਰੀ ਜ਼ਿੰਦਗੀ ਭਰ ਦੀ ਦਾਸਤਾਨ ਉਸ ਦੇ ਨਾਲ ਤੁਹਾਨੂੰ ਦੱਸਾਂਗੇ। ਪਰ ਇੱਕ ਹਿੰਮਤ ਵੀ ਮਿਲਦੀ ਹੈ ਕਿ ਕਦੇ ਹਾਰ ਨਾ ਮੰਨੋ, ਹਾਲਾਤਾਂ ਦਾ ਡਟ ਕੇ ਸਾਹਮਣਾ ਕਰੋ। ਬਾਬਾ ਜੀ ਇੱਥੇ ਸਰੋਂ ਦਾ ਸਾਗ।
ਜਿਹੜਾ ਕਰਮਾਂ 'ਚ ਖੇਡ ਤੇ ਉਹ ਤੇ ਵਰਤਣੀ ਹੀ ਹੈ ਨਾ। ਜੀ। ਕਰਮਾਂ ਦੀ ਖੇਡ ਹੈ, ਮੇਰੇ ਵਾਲੀ ਵਰਤ ਰਹੀ ਹੈ ਤੇ ਭਾਣੇ ਨੂੰ ਮਿੱਠਾ ਮੰਨ ਕੇ ਕਰ ਰਿਹਾ।
ਸੋ ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਨੌਕਰੀ ਕਰਦੇ ਸੀਗੇ ਪਹਿਲਾਂ?
ਵੈਜੀਟੇਬਲ ਸੀਗਾ, ਸਬਜ਼ੀਆਂ ਦਾ ਮਹਿਕਮਾ।
ਪੀਏਯੂ ਦੇ ਵਿੱਚ?
ਹਾਂਜੀ। ਨਾਲੇ ਕਦੀ ਸਾਗ ਬਣਾ ਲਿਆ, ਫਿਰ ਕੋਈ ਸਬਜ਼ੀ ਬਣਾਉਣੀ ਹੈ, ਚੌਲ ਬਣਾਉਣੇ ਨੇ, ਮੈਂ ਘਰੇ ਵੀ ਬਣਾ ਲੈਂਦਾ। ਘਰੇ ਬਣਾ ਕੇ ਇੱਥੇ ਆਣ ਕੇ ਬਹਿ ਜਾਂਦਾ। ਜਿੱਦਣ ਨਾ ਮੇਰੇ ਕੋਲ ਘਰੇ ਤੜਕਾ ਲੱਗੇ, ਫਿਰ ਇੱਥੇ ਆਣ ਕੇ ਲਾ ਲੈਂਦਾ।
ਜੀ ਜੀ।
ਤੇ ਨਹੀਂ ਤੇ ਘਰੇ ਹੀ ਤੜਕਾ ਲਾ ਲਿਆਉਣਾ। ਰੋਟੀ ਜਿਹੜੀ ਇੱਥੇ ਬਣਾਉਣਾ। ਜੀ। ਰੋਟੀ ਨਹੀਂ ਮੈਂ ਘਰੇ ਬਣਾਉਂਦਾ।
ਸੋ ਅਜਿਹੇ ਔਖੇ ਘੜੀ ਦੇ ਵਿੱਚ ਯਾਰ ਦੋਸਤਾਂ ਦਾ ਵੀ ਸਾਥ ਮਿਲਿਆ ਹੋਣਾ, ਕਿਸੇ ਨੇ ਸਹਿਯੋਗ ਕੀਤਾ ਪੂਰਾ?
ਬੜਾ ਕੀਤਾ ਜੀ, ਹਰਬੰਸ ਸਿੰਘ ਉਹਨੇ ਬੜਾ ਕੀਤਾ, ਇੱਕ ਹੋਰ ਨੇ, ਉਹਨਾਂ ਨੇ ਬੜਾ ਦਿੱਤਾ ਸਹਿਯੋਗ, ਬੜਾ ਦਿੱਤਾ ਜੀ, ਔਰ ਬੇਲੀਆਂ ਨੇ ਬਹੁਤ ਜ਼ਿਆਦਾ ਕੀਤਾ। ਤੇ ਡਾਕਟਰ ਖੁਰਾਣਾ ਨੇ, ਉਹਨਾਂ ਨੇ ਬੜਾ ਦਿੱਤਾ। ਮੇਰੇ ਡਿਪਾਰਟਮੈਂਟ ਦੇ ਹੀ ਹਨ ਡਾਕਟਰ ਖੁਰਾਣਾ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਜ਼ਿਆਦਾ। ਇੰਨਾ ਕੋਈ ਕਰਦਾ ਨਹੀਂ ਜਿੰਨਾ ਮੇਰਾ ਕੀਤਾ ਸਭ ਨੇ। ਇਹੋ ਜਿਹੇ ਬੰਦੇ ਦੇਖੇ ਨੇ, ਲੱਖ ਲੱਖ ਰੁਪਈਆ ਪੈਨਸ਼ਨ ਹੈ ਤੇ ਬਿਰਧ ਆਸ਼ਰਮ 'ਚ ਧੱਕੇ ਖਾ ਰਹੇ ਨੇ। ਇਹੋ ਜਿਹੇ ਬੰਦੇ ਦੇਖੇ ਨੇ। ਨਹੀਂ ਪੁੱਛਦੇ ਤਾਂ ਹੀ ਉਹ ਬਿਰਧ ਆਸ਼ਰਮ 'ਚ ਜਾਂਦੇ ਨੇ, ਨਹੀਂ ਤਾਂ ਉਹਨਾਂ ਨੂੰ ਕੀ ਲੋੜ ਹੈ ਬਿਰਧ ਆਸ਼ਰਮ 'ਚ ਜਾਣ ਦੀ?
ਸੋ ਆਪਾਂ ਬੱਚਿਆਂ ਦੇ ਪਾਲਣ ਪੋਸ਼ਣ ਨੂੰ ਲੈ ਵਿੱਚ ਆਪਾਂ ਕੋਈ ਕਸਰ ਨਹੀਂ ਛੱਡਦੇ, ਪੂਰੀ ਉਹਨਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਦੇ, ਪਰ ਜਦੋਂ ਮਾਪਿਆਂ ਨੂੰ ਸੰਭਾਲਣ ਦਾ ਮੌਕਾ ਆਉਂਦਾ, ਫਿਰ ਉਹ ਮੁੱਖ ਮੋੜ ਲੈਂਦੇ ਨੇ।
ਮੁੱਖ ਮੋੜਨਾ ਹੀ ਉਹਨਾਂ ਨੇ, ਫਿਰ ਤੇ ਉਹ ਕਹਿੰਦੇ ਨਾ ਵੀ ਬੁੱਢੇ ਨੂੰ ਅਕਲ ਕੋਈ ਨਹੀਂ, ਬੁੱਢਾ ਤੇ ਐਵੇਂ ਮਾਰਦਾ ਗੱਲਾਂ।
ਨਮਸਕਾਰ ਦੋਸਤੋ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇੱਕ ਤੁਹਾਨੂੰ ਅਜਿਹੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰ ਚੁੱਕੇ ਨੇ, ਰਿਟਾਇਰਮੈਂਟ ਹੋਈ, ਪਰ ਜੋ ਵੀ ਪੈਸਾ ਰਿਟਾਇਰਮੈਂਟ ਤੇ ਮਿਲਿਆ, ਉਹਨਾਂ ਦੇ ਵੱਲੋਂ ਉਹ ਪੈਸਾ ਆਪਣੀ ਪਤਨੀ ਦੇ ਕੈਂਸਰ ਦੇ ਇਲਾਜ ਦੇ ਉੱਪਰ ਖਰਚ ਕਰ ਦਿੱਤਾ ਗਿਆ। ਹੁਣ ਜਿਹੜੇ ਇਹ ਸ਼ਖਸ ਨੇ ਇੱਥੇ ਛੋਟਾ ਜਿਹਾ dhaba ਲਗਾ ਕੇ ਆਪਣਾ ਜਿਹੜਾ ਕਿ ਰੋਜ਼ੀ ਰੋਟੀ ਚਲਾਉਂਦੇ ਨੇ। ਤੁਹਾਨੂੰ ਇਹਨਾਂ ਨਾਲ ਮਿਲਾਵਾਂਗੇ, ਇਹਨਾਂ ਦੀ ਜਿਹੜੀ ਕਹਾਣੀ ਹੈਗੀ ਹੈ, ਪੂਰੀ ਜ਼ਿੰਦਗੀ ਭਰ ਦੀ ਦਾਸਤਾਨ ਉਸ ਦੇ ਨਾਲ ਤੁਹਾਨੂੰ ਦੱਸਾਂਗੇ। ਪਰ ਇੱਕ ਹਿੰਮਤ ਵੀ ਮਿਲਦੀ ਹੈ ਕਿ ਕਦੇ ਹਾਰ ਨਾ ਮੰਨੋ, ਹਾਲਾਤਾਂ ਦਾ ਡਟ ਕੇ ਸਾਹਮਣਾ ਕਰੋ। ਬਾਬਾ ਜੀ ਇੱਥੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਜਿਹੜੇ ਆ ਉਹ ਬਣਾ ਕੇ ਸਰਵ ਕਰਦੇ ਨੇ, ਵੇਚਦੇ ਨੇ ਅਤੇ ਲੋਕਾਂ ਨੂੰ ਪਰੋਸਦੇ ਨੇ ਤੇ ਨਾਲ ਹੀ ਸਤਨਾਮ ਸ਼੍ਰੀ ਵਾਹਿਗੁਰੂ ਦਾ ਨਾਮ ਦਾ ਜਿਹੜਾ ਜਾਪ ਹੈ ਉਹ ਲਗਾਤਾਰ ਕਰਦੇ ਰਹਿੰਦੇ ਨੇ। ਆਓ ਬਾਬਾ ਜੀ ਨਾਲ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤਜਿੰਦਰ ਸਿੰਘ ਚੀਮਾ ਜੀ।
ਬਾਬਾ ਜੀ, ਇੰਨੇ ਵਧੀਆ ਹਾਲਾਤਾਂ ਦੇ ਵਿੱਚ ਹੁੰਦੇ ਸੀਗੇ, ਕਦੇ ਸਰਕਾਰੀ ਨੌਕਰੀ ਸੀ, ਵਧੀਆ ਲਾਈਫ ਸੀ, ਇਹ ਵਕਤ ਨੇ ਜਦੋਂ ਪਾਸਾ ਵਲਟਿਆ ਤਾਂ ਕੀ ਹੁਣ?
ਜਿਹੜਾ ਕਰਮਾਂ 'ਚ ਖੇਡ ਉਹ ਤੇ ਵਰਤਣੀ ਹੋਈ ਹੈ ਨਾ।
ਜੀ।
ਕਰਮਾਂ ਦੀ ਖੇਡ ਹੈ ਮੇਰੇ ਦੀ, ਵਰਤ ਰਹੀ ਹੈ ਤੇ ਭਾਣੇ ਨੂੰ ਮਿੱਠਾ ਮੰਨ ਕੇ ਕਰ ਰਹੇ ਹਾਂ।
ਸੋ ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਨੌਕਰੀ ਕਰਦੇ ਸੀਗੇ ਪਹਿਲਾਂ?
ਵੈਜੀਟੇਬਲ ਸੀਗਾ, ਸਬਜ਼ੀਆਂ ਦਾ ਮਹਿਕਮਾ।
ਪੀਏਯੂ ਦੇ ਵਿੱਚ?
ਹਾਂਜੀ।
ਸੋ ਕਿੰਨੇ ਸਾਲ ਤੁਸੀਂ ਉੱਥੇ ਨੌਕਰੀ ਕੀਤੀ ਹੈਗੀ ਹੈ?
30 ਸਾਲ ਕੀਤੀ ਹੈ।
ਸੋ 30 ਸਾਲ ਨੌਕਰੀ ਕੀਤੀ, ਬਾਅਦ ਦੇ ਵਿੱਚ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ ਜਿਹੜੀ ਪਤਨੀ ਨੂੰ ਕੈਂਸਰ ਹੈਗਾ, ਤੇ ਉਸ ਸਮੇਂ ਤੁਸੀਂ ਜੌਬ ਕਰਦੇ ਸੀ ਜਾਂ ਰਿਟਾਇਰਮੈਂਟ ਹੋ ਚੁੱਕੀ ਸੀ?
ਰਿਟਾਇਰਮੈਂਟ ਲੈ ਲਈ ਸੀ ਉਸ ਟਾਈਮ।
ਸੋ ਰਿਟਾਇਰਮੈਂਟ ਤੋਂ ਬਾਅਦ ਬਾਬਾ ਜੀ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਪਤਨੀ ਨੂੰ ਕੈਂਸਰ ਹੈ। ਸੋ ਕਿੰਨਾ ਕਿੰਨਾ ਖਰਚਾ ਆਇਆ ਸੀਗਾ ਉਦੋਂ?
ਉਦੋਂ ਮੈਂ ਗੱਡੀ ਲੈਣ ਨੂੰ ਫਿਰਦਾ ਸੀ, ਗੱਡੀ ਲੈਣ ਗਿਆ ਸੀ ਬਈ ਗੱਡੀ ਲੈ ਆਈਏ। ਆਉਂਦਿਆਂ ਜਦੋਂ ਤੜਫ ਰਿਹਾ ਸੀ, ਫਿਰ ਮੈਂ ਹਸਪੀਟਲ ਲੈ ਕੇ ਗਿਆ। ਉਹਨਾਂ ਨੇ ਕਿਹਾ ਕਿ ਬਈ ਆਹ ਟੈਸਟ ਕਰਾਓ, ਆਹ ਟੈਸਟ ਕਰਾਓ। ਉਹਨਾਂ ਨੇ ਕਿਹਾ ਕੈਂਸਰ ਹੈ। ਬਸ ਫਿਰ ਕਿੱਥੋਂ ਗੱਡਾ ਲੈਣਾ ਸੀ, ਫਿਰ ਸਾਰਾ ਕੁਛ ਹੀ।
ਸੋ ਕਿੰਨਵੀਂ ਸਟੇਜ ਤੇ ਸੀ ਉਦੋਂ?
ਉਦੋਂ ਪਤਾ ਹੀ ਨਹੀਂ ਮੈਨੂੰ ਪਹਿਲਾਂ ਲੱਗਾ ਸਾਨੂੰ।
ਜੀ।
ਬਾਅਦ ਚ ਪਤਾ ਲੱਗਾ, ਪਹਿਲਾਂ ਕੋਈ ਗੱਲ ਹੀ ਨਹੀਂ ਹੋਈ। ਉਹ ਸਰੀਰ ਉਂਝ ਭਾਰਾ ਹੁੰਦਾ ਜਾਂਦਾ ਸੀ, ਅਸੀਂ ਆਂਹਦੇ ਹਾਂ ਸਰੀਰ ਭਾਰਾ ਪਤਾ ਨਹੀਂ ਕਿਉਂ ਹੁੰਦਾ। ਸਾਰੇ ਆ ਕਹਿਣ ਲੱਗ ਗਏ ਬਈ ਕੀ ਗੱਲ, ਸਰੀਰ ਬੜਾ ਭਾਰਾ ਹੋਈ ਜਾਂਦਾ।
ਜੀ।
ਮੈਂ ਕਿਹਾ ਖਾਂਦੀ ਪੀਂਦੇ ਨੇ, ਵਿਹਲੇ ਨੇ, ਖਾਂਦੇ ਪੀਂਦੇ ਨੇ, ਇਹ ਕੀ ਪਤਾ ਸੀ ਵੀ ਅੰਦਰ ਬਿਮਾਰੀ ਕੋਈ ਹੋ ਰਹੀ ਹੈ। ਉਹ ਬਿਮਾਰੀ ਲੈ ਕੇ ਬਹਿ ਗਈ। ਕੋਈ ਜਗ੍ਹਾ ਛੱਡੀ ਨਹੀਂ ਜਿੱਥੇ ਨਹੀਂ ਲੈ ਕੇ ਗਿਆ, ਹਰ ਥਾਂ ਲੈ ਲੈ ਕੇ ਜਾਂਦਾ ਰਿਹਾ ਤੇ ਫਿਰ ਰੁਪਈਆ ਹੀ 35 ਲੱਖ ਲੱਗ ਗਿਆ ਸੀ।
ਸੋ ਜਿੰਨਾ ਵੀ ਰਿਟਾਇਰਮੈਂਟ ਦੇ ਉੱਪਰ ਮਿਲਿਆ ਸੀ ਸਾਰਾ ਉਸ ਦੇ ਉੱਪਰ?
ਉਹ ਕਿੱਥੇ, ਉਦੋਂ ਬਾਅਦ ਤੇ ਕਰਜ਼ਾ ਚੁੱਕ ਚੁੱਕ ਕੇ ਲਾ ਲਿਆ ਸੀ।
ਸੋ ਟੋਟਲ ਕਿੰਨਾ ਕੁ 35 ਲੱਖ ਰੁਪਏ ਦਾ ਖਰਚਾ ਹੋ ਚੁੱਕਿਆ ਸੀ?
ਟੋਟਲ 35 ਦਾ ਹੋ ਗਿਆ ਸੀ।
ਸੋ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਰਕਾਰੀ ਜੋਬ ਸੀਗੀ, ਫਿਰ ਸਰਕਾਰ ਦੇ ਵੱਲੋਂ ਤਾਂ ਇਹ ਜਿਹੜੀ ਕਾਰਡ ਦਿੱਤੀ ਜਾਂਦੀ ਹੈਗੀ ਹੈ ਜਿੱਥੇ ਕਿ ਇਲਾਜ ਦੀ ਸਹੂਲਤ ਹੁੰਦੀ।
ਉਹ ਹੁੰਦੀ ਹੈ, ਪਰ ਮੈਂ ਜਿਹੜਾ ਇਲਾਜ ਕਰਾਉਂਦਾ ਸੀ, ਕਦੀ ਕਿਤੇ ਚਲੇ ਜਾਂਦਾ ਸੀ, ਕਦੀ ਕਿਤੇ, ਕਦੀ ਕਿਤੇ, ਉਹ ਨਹੀਂ ਹੁੰਦਾ। ਜੇ ਇੱਕ ਥਾਂ 'ਤੇ ਜਿੱਥੇ ਆਪਣੇ ਹਸਪੀਟਲ 'ਚੋਂ, ਸਾਡਾ ਯੂਨੀਵਰਸਿਟੀ 'ਚ ਹਸਪੀਟਲ ਵੀ ਸੀ, ਉੱਥੋਂ ਲਿਖਾ ਕੇ ਦਈਏ ਨਾ, ਅਸੀਂ ਫਲਾਣੇ ਥਾਂ ਆ, ਸਾਨੂੰ ਰੈਫਰ ਕਰ ਦਿਓ, ਉਹਦਾ ਮਿਲਦਾ, ਉਹਦਾ ਮਿਲਿਆ ਸੀ ਮੈਨੂੰ ਥੋੜ੍ਹਾ ਜਿਹਾ।
ਜੀ। ਜੀ।
ਤੇ ਜਿਹੜਾ ਤੁਸੀਂ ਦੱਸਤਾ ਅੱਜ ਬਈ ਫਲਾਣੇ ਥਾਂ ਉੱਥੇ ਆਰਾਮ ਆ ਸਕਦਾ, ਤੁਸੀਂ ਉੱਥੇ ਲੈ ਕੇ ਜਾਓ, ਚਲੋ ਜੀ ਗੱਡੀ ਕਰਨੀ, ਚਲੋ ਉੱਥੇ ਲੈ ਜਾਓ, ਚਲੋ ਬਈ ਫਲਾਣੇ ਥਾਂ ਚੱਲੋ। ਇਸ ਤਰ੍ਹਾਂ ਥੋੜ੍ਹਾ ਜਿਹਾ ਮੈਨੂੰ ਦਿੱਕਤਾਂ ਆ ਗਈਆਂ ਨਾ, ਨਹੀਂ ਤਾਂ ਗੌਰਮੈਂਟ ਵੱਲੋਂ ਹੀ ਮਿਲ ਜਾਣਾ ਸੀ। ਤੇ ਜਦੋਂ ਨਾ ਦੱਸੀਏ, ਆਪਾਂ ਆਪਣੇ ਆਪ ਹੀ ਜਾ ਰਹੇ ਹਾਂ, ਤੇ ਉਹਦਾ ਨਹੀਂ ਗੌਰਮੈਂਟ ਵੱਲੋਂ ਮਿਲਦਾ।
ਹਾਂ। ਸੋ ਅਜਿਹੇ ਔਖੇ ਘੜੀ ਦੇ ਵਿੱਚ ਯਾਰ ਦੋਸਤਾਂ ਦਾ ਵੀ ਸਾਥ ਮਿਲਿਆ ਹੋਣਾ, ਕਿਸੇ ਨੇ ਸਹਿਯੋਗ ਕੀਤਾ ਪੂਰਾ?
ਬੜਾ ਕੀਤਾ ਜੀ, ਹਰਬੰਸ ਸਿੰਘ, ਉਹਨੇ ਬੜਾ ਕੀਤਾ। ਇੱਕ ਹੋਰ ਨੇ, ਉਹਨਾਂ ਨੇ ਬੜਾ ਦਿੱਤਾ ਸਹਿਯੋਗ, ਬੜਾ ਦਿੱਤਾ ਜੀ, ਔਰ ਬੇਲੀਆਂ ਨੇ ਬਹੁਤ ਜ਼ਿਆਦਾ ਕੀਤਾ। ਤੇ ਡਾਕਟਰ ਖੁਰਾਣਾ ਨੇ, ਉਹਨਾਂ ਨੇ ਬੜਾ ਦਿੱਤਾ। ਮੇਰੇ ਡਿਪਾਰਟਮੈਂਟ ਦੇ ਹੀ ਹਨ ਡਾਕਟਰ ਖੁਰਾਣਾ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਜ਼ਿਆਦਾ। ਇੰਨਾ ਕੋਈ ਕਰਦਾ ਨਹੀਂ ਜਿੰਨਾ ਮੇਰਾ ਕੀਤਾ ਸਭ ਨੇ। ਤੇ ਹੁਣ ਕਰਜ਼ਾ ਜ਼ਿਆਦਾ ਹੋ ਗਿਆ ਨਾ, ਕਰਜ਼ੇ ਕਰਕੇ ਫਿਰ ਮੈਨੂੰ ਥੋੜ੍ਹੀ ਜਿਹੀ ਤਕਲੀਫ ਹੋ ਗਈ, ਨਹੀਂ ਤਾਂ ਮੈਨੂੰ ਕੋਈ ਪਰਵਾਹ ਨਹੀਂ ਸੀ।
ਸੋ ਬਾਕੀ ਅਜਿਹੇ ਔਖੀ ਘੜੀ ਦੇ ਵਿੱਚ ਯਾਰ ਦੋਸਤ ਨਾਲ ਖੜੇ ਨੇ। ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਬਾਬਾ ਜੀ?
ਇੱਕ ਬੇਟਾ ਬੇਟੀ ਇੱਥੇ, ਉਹ ਤਾਂ ਨਹੀਂ ਮੈਨੂੰ ਪੁੱਛਦੇ, ਨਾ ਬੋਲਦੇ ਹੀ ਨਹੀਂ ਮੇਰੇ ਨਾਲ। ਇੱਕ ਬੇਟੀ ਹੈ, ਉਹ ਸਾਰਾ ਕੁਛ ਉਹ ਹੀ ਕਰਦੀ ਹੈ, ਛੋਟੀ ਉਹ।
ਜੀ।
ਉਹ ਹੀ ਕਰਦੀ ਹੈ। ਉਹ ਮੈਨੂੰ ਕਹਿ ਰਹੀ ਹੈ, ਮੇਰੇ ਕੋਲ ਹੀ ਆ ਜਾਓ, ਮੇਰੇ ਕੋਲ ਰਹੋ। ਮੈਂ ਕਿਹਾ, ਨਹੀਂ ਬੇਟਾ, ਮੈਂ ਤੇਰੇ ਕੋਲ ਨਹੀਂ ਰਹਿਣਾ, ਮੈਂ ਇਕੱਲਾ ਹੀ ਆਪਣਾ ਕਮਾ ਕੇ ਖਾਵਾਂਗਾ, ਤੁਹਾਡੇ ਕੋਲ ਨਹੀਂ ਆਉਣਾ।
ਸੋ ਬਾਕੀ
ਮਿਲਣ ਵਾਸਤੇ ਚਲਾ ਜਾਂਦਾ ਜੇ ਕਿਤੇ ਜੀ ਕਰੇ, ਉੱਦਾਂ ਨਹੀਂ, ਉੱਦਾਂ ਨਹੀਂ ਵੀ ਜਾ ਕੇ ਉੱਥੇ ਬਹਿ ਜਾਂ।
ਸੋ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਹੁੰਦਾ ਕਿ ਪੁੱਤ ਆਪਣੀ ਬਾਂਹ ਫੜੇਗਾ, ਸਹਾਰਾ ਬਣੇਗਾ ਬੁਢਾਪੇ ਦੇ ਵਿੱਚ।
ਜ਼ਮਾਨਾ ਕੋਈ ਨਹੀਂ ਜੀ, ਮੈਂ ਨਹੀਂ ਸਮਝਦਾ। ਮੈਂ ਵੇਖੇ ਨੇ, ਮੈਂ ਨਾ ਲੱਖ ਸ਼ੁਕਰ ਏ ਮਾਲਕਾ ਤੇਰਾ, ਜਿਹੜਾ ਮੈਨੂੰ ਆਪਣੇ ਤੰਦਰੁਸਤੀ ਦਿੱਤੀ ਆ, ਤੁਰਿਆ ਫਿਰਦਾ। ਨਹੀਂ ਤੇ ਇਹੋ ਜਿਹੇ ਬੰਦੇ ਦੇਖੇ ਨੇ, ਲੱਖ ਲੱਖ ਰੁਪਈਆ ਪੈਨਸ਼ਨ ਏ ਤੇ ਬਿਰਧ ਆਸ਼ਰਮ 'ਚ ਧੱਕੇ ਖਾ ਰਹੇ ਨੇ।
ਹਾਂ।
ਇਹੋ ਜਿਹੇ ਬੰਦੇ ਦੇਖੇ ਨੇ। ਨਹੀਂ ਪੁੱਛਦੇ ਤਾਂ ਹੀ ਉਹ ਬਿਰਧ ਆਸ਼ਰਮ 'ਚ ਜਾਂਦੇ ਨੇ, ਨਹੀਂ ਤਾਂ ਉਹਨਾਂ ਨੂੰ ਕੀ ਲੋੜ ਹੈ ਬਿਰਧ ਆਸ਼ਰਮ 'ਚ ਜਾਣ ਦੀ?
ਸੋ ਆਪਾਂ ਬੱਚਿਆਂ ਦੇ ਪਾਲਣ ਪੋਸ਼ਣ ਨੂੰ ਲੈ ਵਿੱਚ ਆਪਾਂ ਕੋਈ ਕਸਰ ਨਹੀਂ ਛੱਡਦੇ, ਪੂਰੀ ਉਹਨਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਦੇ, ਪਰ ਜਦੋਂ ਮਾਪਿਆਂ ਨੂੰ ਸੰਭਾਲਣ ਦਾ ਮੌਕਾ ਆਉਂਦਾ, ਫਿਰ ਉਹ ਮੁੱਖ ਮੋੜ ਲੈਂਦੇ ਨੇ।
ਮੁੱਖ ਮੋੜਨਾ ਹੀ ਉਹਨਾਂ ਨੇ ਫਿਰ, ਤੇ ਉਹ ਕਹਿੰਦੇ ਨਾ ਵੀ ਬੁੱਢੇ ਨੂੰ ਅਕਲ ਕੋਈ ਨਹੀਂ।
ਹਾਂ।
ਬੁੱਢਾ ਤੇ ਐਵੇਂ ਮਾਰਦਾ ਗੱਲਾਂ। ਇਹ ਚੱਕਰ ਹੁੰਦਾ।
ਤੇ ਹੁਣ ਕਿੰਨੇ ਸਮੇਂ ਤੋਂ ਆ ਤੁਸੀਂ ਲਗਾ ਰਹੇ ਹੋ ਹੈਗੇ ਜਿਹੜਾ
2 ਸਾਲ ਤੋਂ ਲਗਾ ਰਿਹਾ ਜੀ ਮੈਂ। ਹਾਂਜੀ।
ਸੋ 2 ਸਾਲ ਤੋਂ ਬਾਬਾ ਜੀ ਇੱਥੇ ਸਰੋਂ ਦਾ ਸਾਗ ਨਾਲ ਮੱਕੀ ਦੀ ਰੋਟੀ। ਬਾਬਾ ਜੀ, ਇਹ ਕੀ ਕੀ ਦਿੰਦੇ ਹੈਗੇ ਹੋ ਤੁਸੀਂ ਇੱਥੇ?
ਇੱਥੇ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚੌਲ, ਕੜ੍ਹੀ ਜਾਂ ਰਾਜਮਾਂਹ ਤੇ ਚਾਹ, ਲੱਸੀ, ਸਭ ਮੈਂ ਆਪੇ ਹੀ ਤਿਆਰ ਕਰਦਾ।
ਤੁਸੀਂ ਖੁਦ ਬਣਾਉਂਦੇ ਹੋ ਸਾਰਾ ਕੁਝ, ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਹਾਂਜੀ। ਮੈਨੂੰ ਆਹ ਰੋਟੀ ਬਣਾਉਣੀ ਮੈਂ ਹੁਣੀ ਸਿੱਖਿਆ ਸੀ, ਮੈਨੂੰ ਐਸਐਸਪੀ ਸਾਹਿਬ ਨੇ ਸਿਖਾਇਆ।
ਹਾਂ। ਸੋ ਵੱਡੇ ਅਧਿਕਾਰੀ ਵੀ ਕਦੇ ਆਉਂਦੇ ਨੇ, ਜਦੋਂ ਲੰਘਦੇ ਵੜਦੇ ਹੁਣ ਇੱਥੇ ਹੋ ਕੇ ਜਾਂਦੇ ਨੇ?
ਬੜੇ ਮੇਰੇ ਅਫਸਰ ਵੀ ਬੜੇ ਆਉਂਦੇ ਨੇ, ਯੂਨੀਵਰਸਿਟੀ ਦੇ ਅਫਸਰ ਵੀ ਕਾਫੀ ਆ ਕੇ ਜਾਂਦੇ ਨੇ। ਤੇ ਇੱਥੇ ਡਾਕਟਰ ਖੁਰਾਣਾ ਸਾਹਿਬ ਤੇ ਤਿੰਨਾਂ ਚੌਂ ਦਿਨਾਂ ਬਾਅਦ ਹੀ ਪੁੱਛਦੇ ਨੇ, ਕੀ ਹਾਲ ਆ ਹੁਣ ਤੇਰਾ, ਕਿਵੇਂ ਆ?
ਜੀ।
ਹਾਂਜੀ। ਹੋਰ ਵੀ ਬੜੇ ਅਫਸਰ ਆਉਂਦੇ ਨੇ, ਸਟੂਡੈਂਟ ਬੜੇ ਆਉਂਦੇ ਨੇ।
ਸੋ ਬਾਕੀ ਜਦੋਂ ਉਹ ਵੀ ਇੱਕ ਲਾਈਫ ਸੀ ਬਾਬਾ ਜੀ, ਜਦੋਂ ਨੌਕਰੀ ਕਰਦੇ ਸੀ ਪੂਰੇ ਠਾਠ ਬਾਠ ਦੇ ਨਾਲ ਹੁੰਦੇ, ਤੇ ਹੁਣ ਜਦੋਂ ਵਕਤ ਨੇ ਪਾਸਾ ਪਲਟਿਆ ਹੈਗਾ ਤਾਂ ਅੱਜ ਇਹ ਸੋਚਿਆ ਨਹੀਂ ਸੀ ਵੀ ਇਦਾਂ ਦੇ ਹਾਲਾਤ ਵੀ ਹੋਣ।
ਨਾ ਜੀ ਨਾ। ਮੈਂ ਤੇ ਪੂਰੀ ਅਸੀਂ ਖੁਸ਼ੀ ਦੇ ਵਿੱਚ ਤੁਰੇ ਫਿਰਦੇ ਸੀ ਟੱਪਦੇ ਫਿਰਦੇ ਸੀ ਵੀ ਹੁਣ ਆਪਾਂ ਐਸ਼ ਕਰਨੀ ਹੈ, ਘੁੰਮਣਾ ਫਿਰਨਾ।
ਜੀ। ਜੀ।
ਇਹ ਕੀ ਪਤਾ ਸੀ ਵੀ ਤੂੰ ਅਜੇ ਕੰਜਰਾ ਧੱਕੇ ਖਾਣੇ ਨੇ। ਬਹੁਤਾ ਬੁਰਾ ਹਾਲ ਹੈ, ਕੋਈ ਜ਼ਿੰਦਗੀ ਨਹੀਂ ਹੈ।
ਬਸ ਇਹ ਆ ਵਾਹਿਗੁਰੂ, ਚਲੋ ਤੰਦਰੁਸਤੀ ਹੈ, ਜਦੋਂ ਕਿਸ਼ਤਾਂ ਪੂਰੀਆਂ ਹੋ ਜਾਣਗੀਆਂ ਨਾ ਫਿਰ ਕੋਈ ਸੁੱਖ ਦਾ ਸਾਹ ਆਏਗਾ, ਓਨਾ ਚਿਰ ਨਹੀਂ।
ਜੀ, ਹਲੇ ਕਿੰਨਾ ਕੁ ਸਮਾਂ ਬਾਕੀ ਹੈਗਾ ਉਹਨੂੰ?
ਆਹ ਸਾਲ ਤੇ ਪਿਆ ਹੀ ਹੈ ਜੇ, 24 ਚੱਲਦੇ ਹਨ।
ਕਿਸ਼ਤਾਂ ਕਿਹੜੀਆਂ, ਜਿਹੜੀ ਤੁਸੀਂ ਪਹਿਲਾਂ ਫੰਡ ਜਿਹੜਾ ਕਢਵਾਇਆ ਸੀ ਉਹਦੀ ਗੱਲ?
ਨਹੀਂ ਨਹੀਂ, ਲੋਨ ਲਿਆ ਹੋਇਆ ਨਾ 25 ਲੱਖ ਰੁਪਈਆ।
ਜੀ।
ਉਹ 25 ਲੱਖ ਲੋਕਾਂ ਦਾ ਦੇਣਾ ਸੀ, ਉਹ ਦਿੱਤਾ। ਤੇ ਇੱਕ ਤਿੰਨਾਂ ਕੁ ਚੌਂ ਕੁ ਬੰਦਿਆਂ ਦਾ ਰਹਿੰਦਾ ਵੀ ਦੇਣ ਵਾਲਾ, ਉਹ ਫਿਰ ਬਾਅਦ ਚ ਹੋਰ ਥੋੜ੍ਹਾ ਬਹੁਤ ਲੈ ਕੇ ਦੇ ਦਿਆਂਗਾ। ਬਸ ਪਰਮਾਤਮਾ ਮੈਨੂੰ ਮਾਰੇ ਨਾ ਓਨਾ ਚਿਰ ਜਿੰਨਾ ਚਿਰ ਕਰਜ਼ਾ ਨਹੀਂ ਲਹਿੰਦਾ। ਉਦੋਂ ਭਾਵੇਂ ਜਦੋਂ ਮਰਜ਼ੀ ਲੈ ਜਾਏ।
ਬਾਪਾ ਜੀ, ਤੁਹਾਡਾ ਹੌਸਲਾ ਬੜਾ ਬੁਲੰਦ ਹੈਗਾ। ਅਜਿਹੇ ਹਾਲਾਤਾਂ ਦੇ ਵਿੱਚ ਅਕਸਰ ਦੇਖੇ ਕਿ ਲੋਕੀ ਜਿਹੜਾ ਢੇਰੀ ਹੋ ਜਾਂਦੇ, ਪਰ ਤੁਸੀਂ ਹਾਰ ਨਹੀਂ ਮੰਨੀ, ਪੂਰਾ ਡਟ ਕੇ ਸਾਹਮਣਾ ਕਰ ਰਹੇ ਹੋ। ਹਲੇ ਵੀ ਇਸ ਉਮਰ ਦੇ ਵਿੱਚ ਜਦੋਂ ਕਿ ਆਰਾਮ ਨਾਲ ਮੰਜੇ ਦੇ ਉੱਪਰ ਬੈਠ ਕੇ ਆਰਾਮ ਕਰਨ ਦੀ ਉਮਰ ਹੈਗੀ, ਤੁਸੀਂ ਇੱਥੇ ਜਿਹੜਾ ਕਿ ਲੋਕਾਂ ਦਾ ਢਿੱਡ ਭਰ ਰਹੇ ਹੋ। ਕਿੰਨੇ ਰੁਪਏ ਦੀ ਇਹ ਜਿਹੜੀ ਥਾਲੀ ਲਾਉਂਦੇ ਹੋ ਤੁਸੀਂ?
ਇਹ 50 ਰੁਪਏ ਦੀ ਲਾਨਾ।
ਜੀ।
ਜਿੰਨੀਆਂ ਕੋਈ ਖਾ ਲਵੇ, ਖਾ ਲਵੇ।
ਹਾਂ।
ਮੈਂ ਇਹ ਨਹੀਂ ਆਂਹਦਾ ਵੀ ਤੂੰ ਦੋ ਖਾਧੀਆਂ, ਤਿੰਨ ਖਾਧੀਆਂ ਨੇ, ਚਾਰ ਖਾਧੀਆਂ ਨੇ।
ਹਾਂ।
ਇੱਕ ਇੱਥੇ ਬੰਦਾ ਆਉਂਦਾ ਸੀ, ਉਹ ਛੇ ਛੇ ਵੀ ਖਾ ਜਾਂਦਾ ਸੀ।
ਜੀ।
ਤੇ ਦੋ ਦੋ ਗਲਾਸ ਲੱਸੀ ਦੇ, ਫਿਰ ਚਾਹ, ਫਿਰ ਖਾ ਕੇ ਫਿਰ ਸੌਂ ਜਾਣਾ।
ਹਾਂ। ਜੀ। ਹਾਂ।
ਰੁਪਈਏ ਉਹੀ 50।
ਹਾਂ।
ਤੇ ਇੱਕ ਦਿਨ ਉਸ ਬੰਦੇ ਨੂੰ ਮੈਂ ਆਖਿਆ, ਸ਼ੱਕਰ ਸੀ ਉਹਦੇ ਕੋਲ ਵੇਚਦਾ, ਮੈਂ ਕਿਹਾ, ਸ਼ੱਕਰ ਮੈਨੂੰ ਵੀ ਦੇ ਦੇ 1 ਕਿਲੋ।
ਜੀ। ਹਾਂ।
ਚਾਹ ਲੋਕਾਂ ਨੂੰ ਬਣਾ ਕੇ ਪਿਆਵਾਂਗੇ ਸ਼ੱਕਰ ਦੀ।
ਜੀ।
ਆਂਹਦਾ 80 ਰੁਪਏ ਕਿਲੋ।
ਹਾਂ।
ਉਹ ਮੈਂ ਕਿਹਾ, ਕਮਲਿਆ, 60 ਰੁਪਏ ਸਾਰੇ ਦਿੰਦੇ ਨੇ, ਮੈਂ ਤੇ ਘੱਟ ਕਰਦਾ, ਤੂੰ ਵਧਾਨਾ।
ਹਾਂ।
ਆਂਹਦਾ, ਨਹੀਂ ਜੀ, ਆਪਾਂ ਨਹੀਂ ਘੱਟ ਵੇਚਦੇ। ਮੈਂ ਕਿਹਾ, ਫਿਰ ਮੇਰੇ ਕੋਲ ਵੀ ਜੇ ਵੱਧ ਰੋਟੀਆਂ ਖਾਏਂਗਾ, ਵੱਧ ਦੇ ਪੈਸੇ ਲਿਆ ਕਰੂੰਗਾ।
ਜੀ।
ਹੁਣ ਨਹੀਂ ਆਉਂਦਾ ਉਹ।
ਹੁਣ ਨਹੀਂ ਆਉਂਦਾ।
ਨਾ।
ਤੇ ਕਦੇ ਏਦਾਂ ਵੀ ਹੋਇਆ ਬਾਪੂ ਜੀ, ਖੁਸ਼ੀ ਦੇ ਨਾਲ, ਹਾਂ ਬਾਪੂ ਜੀ, ਇਹ ਬੜੀ ਸਵਾਦ ਤੁਹਾਡੀ ਲੱਗੀ ਹੈ, ਕਦੇ ਵੱਧ ਪੈਸੇ ਵੀ ਦਿੱਤੇ ਹੋਣ ਲੋਕ?
ਨਹੀਂ, ਦੇ ਜਾਂਦੇ ਨੇ ਲੋਕ। ਮੈਂ ਜਿਹੜੇ ਗਰੀਬ ਆਉਂਦੇ ਨੇ ਨਾ, ਉਹਨਾਂ ਨੂੰ ਫ੍ਰੀ ਖਵਾ ਉਹਨਾਂ ਨੂੰ ਫ੍ਰੀ ਕਰ ਦਿੰਦਾ।
ਹਾਂ। ਉਹਨਾਂ ਨੂੰ ਫ੍ਰੀ ਕਰ ਦਿਓ।
ਕਈ ਤੁਹਾਡੇ ਵਰਗੇ ਆਉਂਦੇ ਨੇ ਜਿਨ੍ਹਾਂ ਨੇ ਰੋਟੀ ਤੇ 50 ਦੀ ਖਾਧੀ, 500 ਦਾ ਹੀ ਨੋਟ ਧਰ ਜਾਂਦੇ ਨੇ। ਲਓ ਤੁਸੀਂ ਹੋਰਾਂ ਨੂੰ ਖਵਾ ਦਿਓ, ਚਾਹ ਪੀਂਦੇ ਨੇ।
ਅਸੀਂ ਇੱਕ ਗੱਲ ਦੇਖੀ, ਜਦੋਂ ਵੀ ਤੁਸੀਂ ਰੋਟੀ ਬਣਾਉਂਦੇ ਹੋ, ਵਾਹਿਗੁਰੂ ਦੇ ਨਾਮ ਦਾ ਜਾਪ ਲਗਾਤਾਰ ਚੱਲਦਾ ਰਹਿੰਦਾ।
ਲਗਾਤਾਰ।
ਹਾਂ, ਵਾਹਿਗੁਰੂ ਦੇ ਉਸ ਦਾ ਭਾਣਾ ਮਿੱਠਾ ਲਾਗੇ।
ਮੇਰੀ ਕੋਈ ਵੀ ਚੀਜ਼ ਹੈ ਨਾ, ਮੈਂ ਜਿਹੜੀ ਬਣਾਉਣਾ, ਨਾਮ ਜਪ ਕੇ ਹੀ ਬਣਾਉਣਾ।
ਹਾਂ। ਜੀ।
ਇਸੇ ਵਾਸਤੇ ਮੈਨੂੰ ਰੱਬ ਦੇ ਜੀ। ਕੜ੍ਹੀ ਹੈ, ਕੜ੍ਹੀ ਵੇਖ ਲਓ, ਔਰ ਚੌਲ ਜੇ, ਚੌਲ ਦੇਖ ਲਓ, ਸਾਗ ਏ, ਤੇ ਕੱਲ੍ਹ ਨੂੰ ਰਾਜਮਾ ਆਏਗਾ, ਪਰਸੋਂ ਨੂੰ ਭੜਥਾ ਆਏਗਾ।
ਜੀ। ਜੀ।
ਤੇ ਹਾਂਜੀ, ਤੇ ਸਾਗ ਜਿਹੜਾ ਇਹ ਰੋਜ਼ ਏ।
ਸੋ ਰੋਜ਼ ਨਵੀਂ ਨਵੀਂ ਸਬਜ਼ੀ। ਜੀ।
ਸਾਗ ਰੋਜ਼ ਦਾ, ਤੇ ਇਹ ਸਬਜ਼ੀਆਂ ਰੋਜ਼ ਨਵੀਆਂ ਨੇ।
ਹਾਂ। ਸੋ ਕਿੰਨੇ ਤੋਂ ਕਿੰਨੇ ਬਾਪੂ ਜੀ ਇੱਥੇ ਹੁੰਦੇ ਹੋ?
ਮੈਂ ਸਵੇਰੇ 7 ਵਜੇ, 8 ਵਜੇ ਆ ਜਾਂਦਾ ਇੱਥੇ।
ਜੀ।
ਜੇ ਮੇਰੇ ਕੋਲ ਮਰੀਜ਼ ਘਰੇ ਆ ਜਾਣ, ਜਿਵੇਂ ਸ਼ੂਗਰ ਦਾ ਕੋਈ ਬਵਾਸੀਰ ਵਾਲਾ ਹੈ ਜਾਂ ਕੋਈ ਸਿਰ ਦਰਦ ਤੇ ਜ਼ੁਕਾਮ ਖਾਂਸੀ ਵਾਲਾ ਹੈ, ਉਸ ਦਿਨ ਮੈਂ ਲੇਟ ਹੋ ਜਾਂਦਾ, ਨਹੀਂ ਤਾਂ ਮੈਂ ਟਾਈਮ ਨਾਲ ਹੀ ਆ ਜਾਂਦਾ।
ਜੀ। ਹਾਂ।
ਤੇ ਮੈਂ 2, 2:30, 2:30 ਵਜੇ ਉੱਠ ਪੈਂਦਾ ਸਵੇਰੇ।
ਜੀ।
ਹਾਂਜੀ, ਤੇ ਆਪਣਾ ਇਸ਼ਨਾਨ ਪਾਣੀ ਕਰੀਦਾ, ਵਾਹਿਗੁਰੂ ਦਾ ਨਾਮ ਜਪੀਦਾ, ਨਾਲੇ ਕਦੀ ਸਾਗ ਬਣਾ ਲਿਆ, ਫਿਰ ਕੋਈ ਸਬਜ਼ੀ ਬਣਾਉਣੀ ਹੈ, ਚੌਲ ਬਣਾਉਣੇ ਨੇ, ਮੈਂ ਘਰੇ ਵੀ ਬਣਾ ਲੈਂਦਾ। ਘਰੇ ਬਣਾ ਕੇ ਇੱਥੇ ਆਣ ਕੇ ਬਹਿ ਜਾਂਦਾ। ਜਿੱਦਣ ਨਾ ਮੇਰੇ ਕੋਲ ਘਰੇ ਤੜਕਾ ਲੱਗੇ, ਫਿਰ ਇੱਥੇ ਆਣ ਕੇ ਲਾ ਲੈਂਦਾ।
ਜੀ ਜੀ।
ਤੇ ਨਹੀਂ ਤੇ ਘਰੇ ਹੀ ਤੜਕਾ ਲਾ ਲਿਆਉਣਾ। ਰੋਟੀ ਜਿਹੜੀ ਇੱਥੇ ਬਣਾਉਣਾ।
ਜੀ।
ਰੋਟੀ ਨਹੀਂ ਮੈਂ ਘਰੇ ਬਣਾਉਂਦਾ।
ਜੀ।
ਹਾਂਜੀ।
ਸੋ ਬਾਪੂ ਜੀ, ਆਪਣੀ ਇੱਕ ਵਾਰ ਜਗ੍ਹਾ ਦੱਸ ਦਿਓ ਵੀ ਜਿਹੜੇ ਲੁਧਿਆਣਾ ਦੇ ਲੋਕ ਨੇ ਜ਼ਰੂਰ ਇੱਥੇ ਆਉਣਗੇ।
ਹਾਂਜੀ, ਇਹ ਸ਼ਹੀਦ ਭਗਤ ਸਿੰਘ ਨਗਰ ਦੇ ਕੋਲ ਕੀ ਹੋਟਲ ਹੈ ਆ, ਨਾਲ ਹੀ ਹੈ ਕੀ ਹੋਟਲ।
ਜੀ।
ਉੱਥੇ ਜਿਹੜਾ ਸਿਟੀ ਸੈਂਟਰ ਨੂੰ ਰਾਹ ਜਾਂਦਾ ਨਾ, ਉਹ ਉਸ ਰਾਹ ਦੇ ਉੱਤੇ ਬੈਠਾ ਮੈਂ। ਹਾਂਜੀ, ਚੌਂਕ।
ਜੀ। ਸੋ ਬਾਪੂ ਜੀ ਦਾ ਇਹ ਜਿਹੜਾ ਕਿ ਸੈਟਅਪ ਹੈਗਾ, ਦੇਖ ਸਕਦੇ ਹੋ ਕਿ
ਵਾਹਿਗੁਰੂ ਦੀ ਕਿਰਪਾ ਨਾਲ ਕੋਈ ਵੀ ਸਾਗ, ਸਬਜ਼ੀ, ਚੌਲ ਖਾ ਕੇ ਇਹ ਕਹਿ ਦੇਵੇ ਮਾੜਾ, ਮੈਂ ਮੂੰਹ ਨਹੀਂ ਦਿਖਾਵਾਂ।
ਬਾਪੂ ਜੀ, ਇਦਾਂ ਹੌਸਲਾ ਨਾ ਹਾਰੋ, ਬਾਕੀ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੂਗਾ। ਜੋ ਵੀ ਹਾਲਾਤ ਨੇ, ਵਕਤ ਤਾਂ ਬਦਲਦਾ ਰਹਿੰਦਾ ਹੈ। ਅੱਜ ਜੇ ਔਖਾ ਵਕਤ ਆਇਆ ਤਾਂ ਦਿਨ ਬਦਲਣਗੇ, ਸੌਖਾ ਦਿਨ ਵੀ ਆਣਗੇ।
ਕਿਸੇ ਵੀ ਭਰਾ ਦੀ ਬਵਾਸੀਰ ਹੈ ਤੇ ਤਿੰਨਾਂ ਦਿਨਾਂ ਦੇ ਵਿੱਚ ਗੁਰੂ ਰਾਮਦਾਸ ਨੇ ਕਰਨੀ ਹੈ, ਮੈਂ ਨਹੀਂ ਕਰਨੀ, ਗੁਰੂ ਰਾਮਦਾਸ ਨੇ ਕਰਨੀ ਹੈ। ਆਵੇ, 3 ਦਿਨ ਦਵਾਈ ਮੇਰੇ ਕੋਲ ਲਵੇ, ਇੱਥੇ ਖਾਵੇ, ਮੇਰੇ ਸਾਹਮਣੇ ਹੀ ਖਵਾਵਾਂਗਾ ਪਾਠ ਕਰਕੇ।
ਜੀ।
ਤਿੰਨਾਂ ਦਿਨਾਂ 'ਚ ਬਵਾਸੀਰ ਕਿਸੇ ਤਰ੍ਹਾਂ ਦੀ ਹੋਵੇ, ਉਹ ਠੀਕ ਹੋ ਕੇ ਜਾਏਗਾ। ਹਾਂਜੀ।
ਸੋ ਦੇਖ ਸਕਦੇ ਹੋ ਕਿ ਬਾਬਾ ਜੀ ਇੱਥੇ ਛੋਟਾ ਜਿਹਾ dhaba ਚਲਾ ਰਹੇ ਨੇ ਪੱਲੀਆਂ ਦੇ ਹੇਠਾਂ। ਸਰੋਂ ਦਾ ਸਾਗ, ਮੱਕੀ ਦੀ ਰੋਟੀ, ਹੋਰ ਕੜੀ ਚਾਵਲ, ਇਹ ਜਿਹੜਾ ਕਿ ਬਣਾਇਆ ਜਾਂਦਾ ਅਤੇ ਵਾਹਿਗੁਰੂ ਦੇ ਨਾਮ ਦਾ ਜਪ ਕਰਦੇ ਕਰਦੇ ਬਾਬਾ ਜੀ ਜਿਹੜੇ ਕਿ ਤੁਹਾਨੂੰ ਬੜੇ ਹੀ ਪਿਆਰ ਨਾਲ ਖਿਲਾਉਂਦੇ। ਸੋ ਇੱਕ ਵਾਰ ਜ਼ਰੂਰ ਇੱਥੇ ਪਹੁੰਚੋ। ਜਿਹੜੇ ਕਹਿੰਦੇ ਨੇ ਕਿ ਵਕਤ ਬਦਲਦਾ ਹੈਗਾ, ਹਾਲਾਤ ਬਦਲਦੇ ਨੇ। ਅੱਜ ਕਿਸੇ ਸਮੇਂ ਗੱਡੀਆਂ ਦੇ ਵਿੱਚ ਘੁੰਮਦੇ ਸੀਗੇ ਬਾਬਾ ਜੀ, ਸਰਕਾਰੀ ਨੌਕਰੀ ਕਰਦੇ ਸਨ ਪੀਏਯੂ ਦੇ ਵਿੱਚ। ਅੱਜ ਜਦੋਂ ਵਕਤ ਨੇ ਪਲਟਾ ਮਾਰਿਆ ਹੈ, ਤਾਂ ਜੋ ਵੀ ਰਿਟਾਇਰਮੈਂਟ ਦਾ ਸੀਗਾ ਪੈਸਾ, ਉਹ ਇਹਨਾਂ ਦੀ ਪਤਨੀ ਦੇ ਕੈਂਸਰ ਦੇ ਇਲਾਜ ਦੇ ਉੱਪਰ ਲੱਗ ਗਿਆ ਤੇ ਅੱਜ ਵੀ ਬਾਬਾ ਜੀ ਇਸ ਉਮਰ ਦੇ ਵਿੱਚ ਜਿਹੜਾ ਕਿ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ। ਅਤੇ ਇਹ ਮਿਸਾਲ ਨੇ ਕਿ ਆਪਾਂ ਨੂੰ ਹਾਲਾਤਾਂ ਤੋਂ ਹਾਰ ਨਹੀਂ ਮੰਨਣੀ ਚਾਹੀਦੀ, ਸਗੋਂ ਡਟ ਕੇ ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ, ਤਾਂ ਹੀ ਸਮਾਂ ਬਦਲਦਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।